ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਆ। ਅੱਜ ਸਾਡਾ ਹੈ ਟੈਸਟ ਨੰਬਰ ਨੌ। ਤਾਂ ਤੁਹਾਡੀ ਸਕਰੀਨ ਤੇ ਪਹਿਲਾ ਸਵਾਲ ਹੈਗਾ। ਅੱਜ ਦਾ ਜਿਹੜਾ ਆਪਣਾ ਟੈਸਟ ਹੈਗਾ, ਇਹਦੇ ਵਿੱਚ ਆਪਾਂ ਸੱਭਿਆਚਾਰ ਤੇ ਲੋਕਧਾਰਾ ਆਪਾਂ ਵੇਖਿਆ ਨਾ ਸਟੇਟਮੈਂਟ ਬਣਾ ਕੇ ਆਉਂਦੇ ਨੇ, ਤਾਂ ਮੇਲੇ, ਤਿਉਹਾਰ ਤੇ ਬੁੱਕਸ ਕੁਛ ਕੁ ਆਪਣੇ ਸੱਭਿਆਚਾਰ ਨਾਲ ਲੇਖਕਾਂ ਦੀਆਂ ਉਹ ਦੇਖਣ ਵਾਲੇ ਆ। ਤਾਂ ਪਹਿਲਾ ਸਵਾਲ ਪੁੱਤ ਤੁਹਾਡੀ ਸਕਰੀਨ ਤੇ ਹੈ, ਸੱਭਿਆਚਾਰ ਵਿੱਚ ਜੋ ਸੱਭਿਆਚਾਰ ਹੁੰਦਾ ਇਹਦੇ ਵਿੱਚ ਇਹਨਾਂ ਚਾਰਾਂ ਦੇ ਵਿੱਚ ਦੱਸਣਾ ਕਿ ਪਰਿਵਰਤਨਸ਼ੀਲਤਾ ਹੁੰਦੀ ਆ, ਕਠੋਰਤਾ ਹੁੰਦੀ ਆ ਜਾਂ ਗਤੀਹੀਨਤਾ ਹੁੰਦੀ ਆ। ਤਾਂ ਸੱਭਿਆਚਾਰ ਆ ਪੁੱਤ, ਇਹਦਾ ਆਨਸਰ ਆਊਗਾ ਪਰਿਵਰਤਨਸ਼ੀਲਤਾ ਹੁੰਦੀ ਆ। ਕਿਸੇ ਵੀ ਖੇਤਰ ਦੇ ਵਿੱਚ ਜਦੋਂ ਇੱਕ ਸਮੂਹ ਰਹਿੰਦਾ, ਲੋਕਾਂ ਦਾ ਇੱਕ ਸਮੂਹ ਰਹਿੰਦਾ, ਤਾਂ ਉਹਨਾਂ ਦੇ ਵਿੱਚ ਇੱਕ ਸਾਂਝ ਹੁੰਦੀ ਆ ਪੁੱਤ। ਉਹਨਾਂ ਦੇ ਵਿੱਚ ਲੋਕ ਧਰਮ ਦੀ ਸਾਂਝ ਹੁੰਦੀ ਆ, ਲੋਕ ਸਾਹਿਤ ਦੀ ਸਾਂਝ ਹੁੰਦੀ ਆ। ਸੱਭਿਆਚਾਰ ਦੇ ਵਿੱਚ ਹੀ ਸਾਡੀ ਲੋਕਧਾਰਾ ਆ ਜਾਂਦੀ ਆ, ਲੋਕਧਾਰਾ ਦੇ ਵਿੱਚ ਹੀ ਸਾਡਾ ਲੋਕ ਸਾਹਿਤ ਆ ਜਾਂਦਾ। ਸਾਡੀਆਂ ਰਸਮਾਂ ਰਿਵਾਜ, ਸਾਡੇ ਗੀਤ ਬੋਲੀਆਂ, ਮਤਲਬ ਗੀਤ ਬੋਲੀਆਂ ਗਾ ਲੋਕ ਸਾਹਿਤ ਦਾ ਹੀ ਪਾਰਟ ਨੇ, ਉਹ ਸਾਰਾ ਕੁਝ ਪੁੱਤ ਸਾਡਾ ਸੱਭਿਆਚਾਰ 'ਚ ਆ ਜਾਂਦਾ। ਟਾਈਮ ਦੇ ਨਾਲ ਸੱਭਿਆਚਾਰ ਦੇ ਵਿੱਚ ਚੇਂਜ ਆਉਂਦਾ। ਇੱਕ ਤਾਂ ਸੱਭਿਆਚਾਰ ਦਾ ਬਾਹਰਲੀ ਰੂਪ ਹੁੰਦਾ, ਇੱਕ ਅੰਦਰਲਾ ਰੂਪ ਹੁੰਦਾ। ਜਿਵੇਂ ਬਾਹਰਲੇ ਰੂਪ ਦੇ ਵਿੱਚ ਅਸੀਂ ਮੰਨ ਲੈਂਦੇ, ਜਿਵੇਂ ਸਾਡੇ ਪਹਿਰਾਵਾ, ਸਾਡਾ ਲੀੜਾ ਕੱਪੜਾ, ਸਾਡਾ ਖਾਣ ਪੀਣ ਜਾਂ ਜੋ ਵੀ ਅਸੀਂ ਵਸਤੂਆਂ ਵਰਤਦੇ ਹਾਂ। ਜਿਵੇਂ ਆਪਾਂ ਇੱਕ ਟਾਈਮ ਚਰਖਾ ਬਹੁਤ ਸੀ ਹੈ ਨਾ, ਕਿ ਚਰਖਾ ਦਿਨੇ ਆਪਾਂ ਡਾਹੁੰਦੇ ਸੀਗੇ ਅਤੇ ਬਾਕੀ ਹੋਰ ਚੀਜ਼ਾਂ ਸੀਗੀਆਂ। ਤਾਂ ਜਿਵੇਂ ਜਿਵੇਂ ਉਹਨਾਂ ਦੇ ਥਾਂ ਨਵੀਆਂ ਮਸ਼ੀਨਾਂ ਆਈਆਂ ਤਾਂ ਹੌਲੀ ਹੌਲੀ ਉਹ ਚੀਜ਼ਾਂ ਅਲੋਪ ਹੁੰਦੀਆਂ ਰਹੀਆਂ ਗਈਆਂ ਅਤੇ ਉਹਨਾਂ ਦੀ ਜਗ੍ਹਾ ਨਵੀਆਂ ਚੀਜ਼ਾਂ ਨੇ ਲੈ ਲਈ। ਇੱਕ ਸੱਭਿਆਚਾਰ ਦਾ ਅੰਦਰਲਾ ਪੱਖ ਹੁੰਦਾ, ਅੰਦਰਲੇ ਪੱਖ ਦੇ ਵਿੱਚ ਆ ਜਾਂਦੇ ਸਾਡੇ ਵਹਿਮ ਆ ਜਾਂਦੇ ਨੇ, ਸਾਡੇ ਵਿਸ਼ਵਾਸ ਆ ਜਾਂਦੇ ਨੇ। ਚਾਹੇ ਅਸੀਂ ਸੋਲ੍ਹਵੀਂ ਸਦੀ 'ਚ ਹੋਈਏ ਅਤੇ ਚਾਹੇ ਅਸੀਂ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਬੈਠੇ ਹਾਂ। ਅਤੇ ਜਿਵੇਂ ਕਿਸੇ ਨੇ ਛਿੱਕ ਮਾਰਤੀ, ਇੱਕ ਵਾਰੀ ਆਪਾਂ ਕਿੰਨਾ ਮਰਜ਼ੀ ਕਹਿ ਦਈਏ ਕਿ ਸਾਨੂੰ ਅਸੀਂ ਤਾਂ ਵਹਿਮ ਨਹੀਂ ਕਰਦੇ, ਬਟ ਕਿਤੇ ਨਾ ਕਿਤੇ ਨਾ ਹੁੰਦਾ ਹੀ ਆ ਡਰ ਜਿਹਾ ਕਿ ਛਿੱਕ ਵੱਜੀ ਆ ਹੈ ਨਾ, ਜਾਂ ਬਿੱਲੀ ਰਾਹ ਕੱਟ ਗਈ। ਇੱਦਾਂ ਦੇ ਜਿਹੜੇ ਸਾਡੇ ਹੁੰਦੇ ਨੇ ਵਹਿਮ, ਇਹ ਸਾਡੇ ਨਾਲ ਨਾਲ ਚੱਲਦੇ ਰਹਿੰਦੇ ਨੇ। ਤਾਂ ਇਹ ਵੀ ਕਿਹਦਾ ਹਿੱਸਾ ਨੇ? ਇਹ ਵੀ ਸੱਭਿਆਚਾਰ ਦਾ। ਸੱਭਿਆਚਾਰ ਦਾ ਕੁਛ ਕੁ ਪਾਰਟ ਚੇਂਜ ਹੁੰਦਾ, ਕੁਛ ਕੁ ਨਹੀਂ ਚੇਂਜ ਹੁੰਦਾ। ਬਟ ਜੇ ਕੋਈ ਪੁਰਾਣਾ ਕੋਈ ਵਹਿਮ ਆ ਜਿਹਦਾ ਸਾਨੂੰ ਪਤਾ ਹੀ ਨਹੀਂ, ਅਸੀਂ ਨਹੀਂ ਕਰਦੇ ਉਹ ਚੀਜ਼ ਦਾ ਵਹਿਮ। ਓਕੇ, ਤਾਂ ਇਹਦਾ ਆਨਸਰ ਆਊਗਾ ਕਿ ਸੱਭਿਆਚਾਰ ਚੇਂਜ ਹੁੰਦਾ, ਇਹਦੇ ਵਿੱਚ ਕਠੋਰਤਾ ਨਹੀਂ ਹੁੰਦੀ। ਤਾਂ ਜਿਹੜੀ ਸਾਡੀ ਬੋਲੀ ਆ, ਸਾਡੀ ਭਾਸ਼ਾ, ਇਹ ਵੀ ਚੇਂਜ ਹੁੰਦੀ ਰਹਿੰਦੀ ਆ। ਸੱਭਿਆਚਾਰ ਸੱਭਿਆਚਾਰ ਇਹਨਾਂ ਦੇ ਵਿੱਚੋਂ ਕੀ ਆ? ਰਾਜਨੀਤਿਕ ਵਿਰਸਾ, ਪਦਾਰਥਿਕ ਵਿਰਸਾ, ਧਾਰਮਿਕ ਵਿਰਸਾ ਜਾਂ ਸਮਾਜਿਕ ਵਿਰਸਾ। ਤਾਂ ਇਹਦਾ ਆਨਸਰ ਆਊ ਪੁੱਤ, ਇਹ ਸੱਭਿਆਚਾਰ ਹੁੰਦਾ ਸਾਡਾ ਸਮਾਜਿਕ ਵਿਰਸਾ। ਇੱਕ ਤਾਂ ਹੁੰਦਾ ਪੁੱਤ ਧਰਮ, ਇੱਕ ਹੁੰਦਾ ਲੋਕ ਧਰਮ। ਸੱਭਿਆਚਾਰ ਦੇ ਵਿੱਚ ਸਾਨੂੰ ਲੋਕ ਧਰਮ ਮਿਲਦਾ, ਧਰਮ ਨਹੀਂ ਮਿਲਦਾ। ਜਿਵੇਂ ਆਪਣਾ ਸਿੱਖ ਧਰਮ ਹੋ ਗਿਆ, ਹਿੰਦੂ ਹੋ ਗਿਆ, ਇਸਲਾਮ ਹੋ ਗਿਆ, ਇਹਨਾਂ ਦੇ ਵਿੱਚੋਂ ਕੁਛ ਕੁ ਮਤਲਬ ਨਿਯਮ ਹੁੰਦੇ ਨੇ ਜਿਹੜੇ ਆਪਾਂ ਨੂੰ ਮੰਨਣੇ ਹੀ ਪੈਂਦੇ ਨੇ। ਬਟ ਲੋਕ ਧਰਮ ਦੇ ਵਿੱਚ ਹੁੰਦਾ ਕਿ ਮੰਨੋ ਜਾਂ ਨਾ ਮੰਨੋ, ਤੁਹਾਡੀ ਮਰਜ਼ੀ ਆ। ਜਿਵੇਂ ਆਪਣੇ ਸੀਗਾ, ਅਸਲ ਦੇ ਵਿੱਚ ਹੁੰਦੀ ਇਹ ਸਾਇੰਸ ਹੀ ਆ। ਇੱਕ ਟਾਈਮ ਸੀਗਾ ਨਾ ਕਿ ਜਿਵੇਂ ਪਿੱਪਲ ਦੀ ਪੂਜਾ ਕਰਨੀ ਆ, ਤਾਂ ਪਿੱਪਲ ਦੀ ਪੂਜਾ ਕਿਸੇ ਧਰਮ ਨਾਲ ਨਹੀਂ, ਲੋਕ ਧਰਮ ਨਾਲ ਆ। ਕਿਸੇ ਵੀ ਜਿਵੇਂ ਪਿੱਪਲ ਦੀ ਪੂਜਾ ਆ ਗਈ ਸੀ, ਤੁਲਸੀ ਦੀ ਪੂਜਾ ਆ ਗਈ ਸੀ, ਆਪਾਂ ਕਹਿ ਦਿੰਦੇ ਹਾਂ ਕਿ ਹਿੰਦੂ ਧਰਮ ਦੇ ਨਹੀਂ, ਉਹ ਸਾਰਾ ਕੀ ਆ ਜਾਂਦਾ ਲੋਕ ਧਰਮ 'ਚ।
ਕਿਤੇ ਨਾ ਕਿਤੇ ਜਿਹੜਾ ਇਹ ਸੱਭਿਆਚਾਰ ਹੁੰਦਾ, ਇਹ ਬਹੁਤ ਸੋਚ ਕੇ ਬਣਾਏ ਹੋਏ ਕੁਝ ਕੁ ਨਿਯਮ ਹੁੰਦੇ ਨੇ। ਇੱਕ ਟਾਈਮ 'ਚ ਇਹ ਚੀਜ਼ ਦਾ ਪਹਿਲਾਂ ਹੀ ਭਵਿੱਖਬਾਣੀ ਹੋ ਗਈ ਸੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਸਾਡਾ ਇਨਵਾਇਰਮੈਂਟ ਆ, ਇਹ ਚੀਜ਼ਾਂ ਨੂੰ ਕਿੰਨਾ ਜ਼ਿਆਦਾ ਨੁਕਸਾਨ ਹੋਣ ਵਾਲਾ। ਜਦੋਂ ਮਨੁੱਖ ਨੇ ਤਰੱਕੀ ਕੀਤੀ ਤਾਂ ਹੌਲੀ ਹੌਲੀ ਕਿੰਨਾ ਨੁਕਸਾਨ ਹੋ ਸਕਦਾ ਇਹ ਚੀਜ਼ਾਂ ਨੂੰ। ਤਾਂ ਉਹਨਾਂ ਨੇ ਕੋਈ ਵੀ ਜਾਨਵਰ ਸੀਗਾ ਤਾਂ ਉਹਨਾਂ ਨੂੰ ਚੱਕ ਕੇ ਕਿਸੇ ਨਾ ਕਿਸੇ ਵਹਿਮ ਨਾਲ ਜੋੜਤਾ ਕਿ ਜੇ ਤੁਸੀਂ ਇੱਥੇ ਆਹ ਚੀਜ਼ ਕਰੋਗੇ, ਜਾਂ ਕਿਸੇ ਚੀਜ਼ ਨੂੰ ਕਿਸੇ ਵਿਸ਼ਵਾਸ ਨਾਲ ਜੋੜਤਾ ਕਿ ਉਸ ਚੀਜ਼ਾਂ ਦੀ ਸੰਭਾਲ ਹੋਊਗੀ। ਤਾਂ ਉਸ ਤਰੀਕੇ ਨਾਲ ਕੁਛ ਕੁ ਰੁੱਖ ਜਿਹੜੇ ਸਾਨੂੰ ਇੱਕ ਮੈਡੀਸਨ ਵੀ ਕੀ ਮਤਲਬ ਦਿੰਦੇ ਸੀਗੇ, ਤਾਂ ਉਹਨਾਂ ਨਾਲ ਵੀ ਉਹਨਾਂ ਨੇ ਕੋਈ ਨਾ ਕੋਈ ਵਿਸ਼ਵਾਸ ਜੋੜੇ ਸੀਗੇ ਕਿ ਉਹਨਾਂ ਦੇ ਅੱਗੇ ਸੰਭਾਲ ਹੋ ਸਕੇ। ਤਾਂ ਇਸ ਤਰੀਕੇ ਨਾਲ ਜਿਹੜਾ ਸੱਭਿਆਚਾਰ ਆ, ਉਹ ਸਮਾਜਿਕ ਵਿਰਸਾ, ਸਮਾਜ ਦੇ ਵਿੱਚ ਰਹਿਣ ਵਾਲਾ ਬੰਦਾ ਕਿਸੇ ਨਾ ਕਿਸੇ ਸੱਭਿਆਚਾਰ ਦਾ ਪਾਰਟ ਹੋਊਗਾ ਹੀ ਹੋਊਗਾ। ਇਹਦੇ ਵਿੱਚ ਰਾਜਨੀਤੀ ਨਹੀਂ ਹੁੰਦੀ, ਤਾਂ ਇਹਦੇ ਵਿੱਚ ਕੋਈ ਧਰਮ ਵੀ ਨਹੀਂ ਹੁੰਦਾ, ਇਹਦੇ ਵਿੱਚ ਹੁੰਦਾ ਇਕੱਲਾ ਲੋਕ ਧਰਮ। ਮਾਘੀ ਕਦੋਂ ਹੁੰਦੀ ਹੈ? ਆਪਾਂ ਦੇਖਦੇ ਹਾਂ ਮਾਘੀ ਦਾ ਮੇਲਾ ਜਾਂ ਮਾਘੀ, ਮਾਘ ਦੀ ਜਿਹੜੀ ਪਹਿਲੀ ਆਪਣੀ ਸੁਧੀ ਆਉਂਦੀ ਆ, ਲੋਹੜੀ ਵਾਲੇ ਦਿਨ, ਮਾਘੀ ਤੋਂ ਅਗਲੇ ਦਿਨ, ਮਾਘੀ ਤੋਂ ਪਹਿਲਾਂ, ਜਾਂ ਸੌਰੀ ਸੌਰੀ ਲੋਹੜੀ ਵਾਲੇ ਦਿਨ, ਲੋਹੜੀ ਤੋਂ ਅਗਲੇ ਦਿਨ, ਲੋਹੜੀ ਤੋਂ ਪਹਿਲਾਂ ਜਾਂ ਲੋਹੜੀ ਤੋਂ ਦੋ ਦਿਨ ਬਾਅਦ। ਤਾਂ ਇਹ ਹੁੰਦੀ ਹੈ ਪੁੱਤ ਲੋਹੜੀ ਤੋਂ ਅਗਲੇ ਦਿਨ ਮਾਘੀ। ਤਾਂ ਇਹ ਮਾਘੀ ਦਾ ਮੇਲਾ ਕਿੱਥੋਂ ਦਾ ਮਸ਼ਹੂਰ? ਆਪਣੇ ਸ਼੍ਰੀ ਮੁਕਤਸਰ ਸਾਹਿਬ ਦਾ, ਤੇ ਮੁਕਤਸਰ ਸਾਹਿਬ ਆਪਣਾ ਪੈਂਦਾ ਮਾਲਵੇ ਦੇ ਵਿੱਚ। ਜਰਗ ਦਾ ਮੇਲੇ ਦਾ ਸੰਬੰਧ ਆ, ਤਾਂ ਇਹ ਮੇਲੇ ਬਹੁਤ ਆਉਂਦੇ ਨੇ ਤੁਹਾਡੇ, ਤਾਂ ਇਹਦਾ ਸੰਬੰਧ ਹੈਗਾ ਰੁੱਤ ਨਾਲ ਆ, ਮੁਸਲਮਾਨ ਫਕੀਰ ਨਾਲ ਆ, ਗੁੱਗੇ ਨਾਲ ਆ ਜਾਂ ਸੀਤਲਾ ਮਾਤਾ ਨਾਲ ਆ। ਤਾਂ ਇਹਦਾ ਸੰਬੰਧ ਹੈਗਾ ਪੁੱਤ ਸੀਤਲਾ ਮਾਤਾ ਨਾਲ। ਜੇ ਪੁੱਛ ਲੈਣ ਕਿ ਜਰਗ ਦਾ ਮੇਲਾ ਕਿਹੜੇ ਦੇਸੀ ਮਹੀਨੇ ਦੇ ਵਿੱਚ ਆਉਂਦਾ, ਤਾਂ ਇਹ ਆਉਂਦਾ ਪੁੱਤ ਚੇਤ ਦੇ ਵਿੱਚ, ਆਉਣ ਵਾਲਾ ਹੀ ਆ। ਆਪਣਾ ਪਹਿਲਾ ਬਾਰਾਂ ਮਹੀਨਿਆਂ ਦੇ ਵਿੱਚੋਂ ਪਹਿਲਾ ਮਹੀਨਾ ਵੀ ਕਿਹੜਾ? ਆਪਣਾ ਚੇਤ, ਤੇ ਆਪਣਾ ਸਾਲ ਖਤਮ ਹੁੰਦਾ ਫੱਗਣ ਦੇ ਉੱਪਰ। ਤੇ ਚੇਤ ਦੇ ਵਿੱਚ ਜਿਹੜੇ ਇਹ ਜਰਗ ਦਾ ਮੇਲਾ, ਇਹ ਕਿਹੜੇ ਦਿਨ ਲੱਗਦਾ? ਜੇ ਪੁੱਛ ਲੈਣ ਕਿ ਜਿਵੇਂ ਚੇਤ ਦੇ ਵਿੱਚ ਇਹ ਮਤਲਬ ਪਹਿਲੇ ਮੰਗਲਵਾਰ, ਪਹਿਲੇ ਬੁੱਧਵਾਰ, ਤਾਂ ਚੇਤ ਦੇ ਪਹਿਲੇ ਮੰਗਲਵਾਰ, ਪਹਿਲੇ ਮੰਗਲਵਾਰ ਨੂੰ ਕੀ ਲੱਗਦਾ? ਜਰਗ ਦਾ ਮੇਲਾ। ਇਹਦੇ ਵਿੱਚ ਸੀਤਲਾ ਮਾਤਾ ਨਾਲ ਸੰਬੰਧ ਆ। ਲੁਧਿਆਣੇ ਦੇ ਵਿੱਚ ਇਹ ਲੱਗਦਾ, ਮਾਲਵੇ ਦੇ ਵਿੱਚ। ਤੇ ਇੱਕ ਇਹਦੇ ਵਿੱਚ ਯਾਦ ਰੱਖਿਓ ਗਧਿਆਂ, ਗਧਿਆਂ ਦੀ ਪੂਜਾ ਹੁੰਦੀ ਆ। ਜਿਵੇਂ ਆਪਾਂ ਥੰਮ ਲਾ ਲੈਂਦੇ ਹਾਂ ਇੱਕ ਰਾਤ ਪਹਿਲਾਂ, ਤਾਂ ਅਗਲੇ ਦਿਨ ਮੱਥਾ ਟੇਕਣ ਜਾਂਦੇ ਹਾਂ, ਤਾਂ ਉੱਥੇ ਉਹ ਜੋ ਵੀ ਗੁਲਗੁਲੇ ਹੁੰਦੇ ਨੇ ਉਹ ਗਧਿਆਂ ਨੂੰ ਖਵਾਏ ਜਾਂਦੇ ਨੇ, ਗਧਿਆਂ ਦੀ ਪੂਜਾ ਹੁੰਦੀ ਆ। ਤੇ ਇਹਦਾ ਆਨਸਰ ਆਉਣਾ ਸੀਗਾ। ਤੇ ਜਿਵੇਂ ਹੁਣ ਪਤਾ ਜਿਹੜਾ ਬਸੰਤ ਦਾ ਮੇਲਾ ਇਹ ਹੁੰਦਾ, ਲਿਖ ਲਓ ਥੋੜੇ ਜਿਹੇ ਮੇਲੇ। ਜਿਹੜਾ ਬਸੰਤ ਦਾ ਮੇਲਾ ਇਹ ਪਟਿਆਲੇ, ਅੱਜ ਦੇ ਟਾਈਮ ਦੇ ਵਿੱਚ ਪਟਿਆਲੇ ਹੀ ਲੱਗਦਾ। ਇਹ ਲੱਗਦਾ ਮਾਘ ਦੇ ਮਹੀਨੇ ਦੇ ਵਿੱਚ, ਮਾਘ ਮਹੀਨੇ 'ਚ ਲੱਗਦਾ ਬਸੰਤ ਦਾ ਮੇਲਾ। ਮਾਘ ਦੀ ਮਤਲਬ ਆਪਣੇ ਕਹਿੰਦੇ ਕਿ ਚੌਦੇ ਮੱਸਿਆ, ਤਾਂ ਇਹ ਪੰਜਵੀਂ ਸੁਦੀ ਨੂੰ ਲੱਗਦਾ। ਤੇ ਹੋਲੀ ਦਾ, ਜਿਹੜੀ ਹੋਲੀ ਹੁੰਦੀ ਆ, ਹੋਲੀ ਆਉਂਦੀ ਆ ਸਾਡੀ ਫੱਗਣ ਦੇ ਵਿੱਚ, ਹੋਲੀ ਦਾ ਮੇਲਾ ਹੁੰਦਾ, ਇਹ ਹੁੰਦਾ ਫੱਗਣ ਦੇ ਵਿੱਚ। ਇਹ ਵੀ ਆਪਣਾ ਪਟਿਆਲੇ ਦਾ ਜ਼ਿਆਦਾ ਮਸ਼ਹੂਰ ਆ, ਇਹ ਹੁੰਦਾ ਫੱਗਣ ਦੇ ਮਹੀਨੇ ਦੇ ਵਿੱਚ। ਵਿਸਾਖੀ ਇਹ ਆਪਣੀ ਕੇਸਗੜ੍ਹ ਅਨੰਦਪੁਰ ਸਾਹਿਬ ਤੋਂ ਜ਼ਿਆਦਾ ਮਸ਼ਹੂਰ ਆ। ਤੇ ਜਿਹੜਾ ਗੁੱਗੇ ਦਾ ਮੇਲਾ ਇਹ ਲੱਗਦਾ ਸਾਡੇ ਦੇਸੀ ਮਹੀਨੇ ਭਾਦੋਂ ਦੇ ਵਿੱਚ, ਭਾਦੋਂ ਦੇ ਵਿੱਚ ਲੱਗਦਾ ਸਾਡਾ ਗੁੱਗੇ ਦਾ ਮੇਲਾ।
ਛਟੀਆਂ ਖੇਡਣ ਦੀ ਰਸਮ ਵਿੱਚ ਸ਼ਾਮਲ ਹੁੰਦੇ ਨੇ। ਤਾਂ ਕਈ ਵਾਰੀ ਸਿੰਪਲ ਹੀ ਪੁੱਛ ਲੈਂਦੇ ਨੇ ਕਿ ਜਿਹੜੀ ਛਟੀਆਂ ਖੇਡਣਾ ਇਹ ਕੀ ਇੱਕ ਰਸਮ ਆ, ਤਾਂ ਇਹ ਕਿਹਦੇ ਵਿਆਹ ਦੇ ਨਾਲ ਸੰਬੰਧ ਹੈ ਇਹ ਰਸਮ। ਤਾਂ ਇਹਦੇ ਵਿੱਚ ਛਟੀਆਂ ਕੌਣ ਕੌਣ ਖੇਡਦੇ ਨੇ? ਇਹਦੇ ਵਿੱਚ ਲਾੜਾ ਲਾੜੀ ਛਟੀਆਂ ਖੇਡਦੇ ਨੇ, ਵਿਆਹ ਨਾਲ ਸੰਬੰਧ ਹੈ ਇਹ ਰਸਮ। ਬਾਗ ਕੀ ਹੈ? ਤਾਂ ਬਾਗ ਸਾਡੇ ਸੱਭਿਆਚਾਰ ਦਾ ਪਾਰਟ ਆ, ਫੁੱਲਾਂ ਦਾ ਬਾਗ ਤਾਂ ਜਾਂ ਕੋਈ ਕਲਾਕਾਰ, ਇਹਦਾ ਹੈਗਾ ਕਢਾਈ ਵਾਲਾ ਸਿਰ ਦਾ ਕੱਪੜਾ। ਤੇ ਆਪਾਂ ਲਾਸਟ ਕਲਾਸ ਦੇ ਵਿੱਚ ਦੇਖਿਆ ਸੀ, ਬਾਗ ਦੀਆਂ ਕਿਸਮਾਂ ਅੱਗੇ ਆਪਾਂ ਦੇਖੀਆਂ ਸੀਗੀਆਂ। ਤਾਂ ਇਹਨੂੰ ਕਵਾਂਗੇ ਆਪਾਂ ਸਿਰ ਦਾ ਕੱਪੜਾ ਜਿਹਦੇ ਉੱਪਰ ਕਢਾਈ ਕੀਤੀ ਹੋਵੇ। ਬਾਗ ਫੁਲਕਾਰੀ ਦੀਆਂ ਅੱਗੇ ਕਿਸਮਾਂ, ਫੁਲਕਾਰੀ ਇੱਕ ਮਤਲਬ ਵੱਡੀ ਆ, ਫੁਲਕਾਰੀ ਦੇ ਵਿੱਚ ਅੱਗੇ ਇੱਕ ਕਿਸਮ ਆ ਜਾਂਦੀ ਹੈ ਬਾਗ। ਤਾਂ ਫੁਲਕਾਰੀ ਦੀਆਂ ਅਲੱਗ-ਅਲੱਗ ਕਿਸਮਾਂ ਆਉਂਦੀਆਂ ਨੇ। ਟੋਟਲ ਸਾਨੂੰ ਅੱਜ ਦੇ Punjab 'ਚ ਸੱਤ ਤੋਂ ਅੱਠ ਕਿਸਮਾਂ ਮਿਲਦੀਆਂ ਨੇ ਫੁਲਕਾਰੀ ਦੀਆਂ, ਉਹਦੇ ਵਿੱਚ ਇੱਕ ਕਿਸਮ ਆ ਬਾਗ। ਦੁੱਲਾ ਭੱਟੀ ਦਾ ਜ਼ਿਕਰ ਆਉਂਦਾ ਹੈ ਵਿਸਾਖੀ ਦੇ ਗੀਤਾਂ ਵਿੱਚ, ਭੰਗੜੇ ਦੇ ਗੀਤਾਂ ਵਿੱਚ, ਲੋਹੜੀ ਦੇ ਗੀਤਾਂ ਦੇ ਵਿੱਚ। ਤਾਂ ਇਹਦਾ ਆਨਸਰ ਆਉਣਾ ਸੀ ਲੋਹੜੀ ਦੇ ਗੀਤਾਂ ਦੇ ਵਿੱਚ। ਦੁੱਲਾ ਭੱਟੀ ਕਿਹਦਾ ਸਮਕਾਲੀ ਸੀ? ਅਕਬਰ ਦਾ ਸਮਕਾਲੀ ਸੀਗਾ। ਅਕਬਰ ਸਾਡੇ ਕਿਹੜੇ ਗੁਰੂਆਂ ਦੇ ਸਮਕਾਲੀ ਸੀ? ਅਕਬਰ ਸੀਗੇ ਸਾਡੇ ਤੀਜੇ ਗੁਰੂ ਜੀ ਦੇ ਸਮਕਾਲੀ, ਸਾਡੇ ਚੌਥੇ ਗੁਰੂ ਜੀ ਦੇ ਸਮਕਾਲੀ ਤੇ ਪੰਜਵੇਂ ਗੁਰੂ ਜੀ ਦੇ ਸਮਕਾਲੀ। ਤੇ ਦੁੱਲਾ ਭੱਟੀ ਵੀ ਫਿਰ ਸਾਡੇ ਚੌਥੇ ਗੁਰੂ ਤੇ ਪੰਜਵੇਂ ਗੁਰੂ ਦਾ ਸਮਕਾਲੀ ਆ। ਵਿਆਹ ਨਾਲ ਸੰਬੰਧ ਰੱਖਣ ਵਾਲਾ ਗੀਤ, ਇਹਨਾਂ ਦੇ ਚਾਰਾਂ ਦੇ ਵਿੱਚ, ਤਿੰਨਾਂ ਦੇ ਵਿੱਚੋਂ ਵਿਆਹ ਨਾਲ ਸੰਬੰਧ ਗੀਤ ਦੱਸੋ। ਇਹਨਾਂ ਦੇ ਵਿੱਚੋਂ ਹੈਗਾ ਵਿਆਹ ਨਾਲ ਸੰਬੰਧ, ਇਹਦਾ ਹੈਗਾ ਬਚਪਨ ਨਾਲ, ਲੋਰੀਆਂ, ਤਾਂ ਇਹਦਾ ਆਨਸਰ ਆਉਣਾ ਸੀ ਸਿੱਠਣੀ, ਤੇ ਇਹ ਹੈਗਾ ਮੌਤ ਨਾਲ ਸੰਬੰਧ। ਲੋਕਧਾਰਾ ਲੋਕਾਂ ਦੇ ਵਿੱਚ ਚੱਲਣ ਵਾਲਾ ਇੱਕ ਮਤਲਬ ਕੋਈ ਵੀ ਆ ਸਾਡੇ ਵਹਿਮ, ਸਾਡੇ ਵਿਸ਼ਵਾਸ, ਸਾਡੇ ਗੀਤ, ਤਾਂ ਉਹ ਕੀ ਆ? ਸੱਭਿਆਚਾਰ ਤਬਦੀਲੀ ਦਾ ਨਾਮ ਆ, ਲਿਖਤ ਰੂਪ ਆ ਜੋ ਅੱਗੇ ਵੱਧਦੀ ਆ। ਤਾਂ ਇਹ ਜਿੰਨਾ ਵੀ ਸਾਡਾ ਸਹਿ ਲੋਕ ਸਾਹਿਤ ਹੁੰਦਾ ਦਾ, ਇਹਦੀ ਇੱਕ ਪਛਾਣ ਹੁੰਦੀ ਆ, ਇਹ ਲਿਖਤ ਰੂਪ ਦੇ ਵਿੱਚ ਸਾਨੂੰ ਕਦੇ ਨਹੀਂ ਮਿਲਦਾ। ਓਕੇ, ਤਾਂ ਇਹ ਮੂੰਹ ਦੇ ਰਾਹੀਂ ਅੱਗੇ ਦੀ ਅੱਗੇ ਚੱਲਦਾ, ਇਹਦੀ ਸਾਨੂੰ ਕੋਈ ਵੀ ਲਿਖਤੀ ਰੂਪ ਨਹੀਂ ਮਿਲਦਾ। ਇਹਦਾ ਆਨਸਰ ਆਉਣਾ ਸੀ ਸੱਸਾ। ਇੱਕ ਪਰੰਪਰਾ ਹੁੰਦੀ ਆ, ਇੱਕ ਪਰੰਪਰਾ ਜਿਹੜੀ ਲੋਕਾਂ ਦੇ ਵਿੱਚ ਮੂੰਹ ਮੂੰਹ ਜ਼ਬਾਨੀ ਅੱਗੇ ਦੀ ਅੱਗੇ ਚੱਲਦੀ ਰਹਿੰਦੀ ਆ, ਲੋਕਧਾਰਾ। ਤੇ ਸੱਭਿਆਚਾਰ ਦਾ ਅੱਗੇ ਪਾਰਟ ਆ ਲੋਕਧਾਰਾ, ਇਹਨੂੰ ਆਪਾਂ ਕਦੇ ਟੱਚ ਨਹੀਂ ਕਰ ਸਕਦੇ। ਇਹਦੇ ਵਿੱਚ ਸਾਡੇ ਆ ਜਾਂਦੇ ਵਿਆਹ ਸ਼ਾਦੀਆਂ ਦੇ ਗੀਤ ਆ ਜਾਂਦੇ ਨੇ, ਸਾਡੇ ਰਸਮ ਆ ਜਾਂਦੇ ਨੇ, ਵਿਸ਼ਵਾਸ ਆ ਜਾਂਦੇ ਨੇ, ਅਖਾਣ ਮੁਹਾਵਰੇ, ਇਹਦੇ ਕੋਈ ਵੀ ਜਿਵੇਂ ਇਹਦੇ ਵਿੱਚ ਲੋਕ ਸਾਹਿਤ ਇੱਕ ਤਾਂ ਹੁੰਦਾ ਸਾਡਾ ਸਾਹਿਤ, ਜਿਵੇਂ ਅੰਮ੍ਰਿਤਾ ਪ੍ਰੀਤਮ ਦੀ ਕੋਈ ਵੀ ਰਚਨਾ, ਉਹਦੇ ਵਿੱਚ ਅਸੀਂ ਕੋਈ ਵੀ ਚੇਂਜ ਨਹੀਂ ਕਰ ਸਕਦੇ, ਉਹਨਾਂ ਨੇ ਲਿਖਤੀ ਤੇ ਸਾਨੂੰ ਲੇਖਕ ਦਾ ਨਾਮ ਪਤਾ। ਇੱਕ ਹੁੰਦਾ ਲੋਕ ਸਾਹਿਤ ਜਿਹੜਾ ਸਾਡਾ ਲੋਕਧਾਰਾ ਦਾ, ਇਹਦੇ ਵਿੱਚ ਸਾਨੂੰ ਕਦੇ ਵੀ ਲੇਖਕ ਦਾ ਨਾਂ ਨਹੀਂ ਪਤਾ ਹੁੰਦਾ। ਜਿਵੇਂ ਆਪਾਂ ਦੁੱਲਾ ਭੱਟੀ ਦੀਆਂ ਵਾਰ ਪੜ੍ਹਦੇ ਹਾਂ ਜਾਂ ਆਪਾਂ ਪੁਰਾਣਾ ਕੋਈ ਵੀ ਪੜ੍ਹਦੇ ਹਾਂ, ਜਿਵੇਂ ਮਿਰਜ਼ਾ ਇਹਨਾਂ ਕਿਸੇ ਨੇ ਗਾਇਆ, ਤਾਂ ਉਹਨਾਂ ਦੇ ਕੋਈ ਵੀ ਲੇਖਕ ਦਾ ਨਾਂ ਨਹੀਂ ਪਤਾ ਕਿ ਉਹ ਜਿਹੜੀ ਵੀ ਚੱਲ ਰਹੇ ਨੇ ਲੋਕ ਗਾਥਾ ਕੋਈ ਵੀ ਚੱਲ ਰਹੀ ਆ, ਉਹ ਕਿਹੜੇ ਲੇਖਕ ਦੁਆਰਾ ਲਿਖੀ ਗਈ ਆ। ਤਾਂ ਇਹ ਮਤਲਬ ਲੰਬੇ ਸੈਮ ਟਾਈਮ ਤੋਂ ਲਿਖਤ ਰੂਪ ਦੇ ਵਿੱਚ ਨਹੀਂ ਹੁੰਦੇ, ਮੂੰਹ ਜ਼ਬਾਨੀ ਅੱਗੇ ਚੱਲੀ ਜਾਂਦੀ ਹੈ ਚੀਜ਼ਾਂ।
ਪੰਜਾਬੀ ਪਹਿਰਾਵਾ ਪੰਜਾਬੀ ਪਹਿਰਾਵਾ ਕਿੱਥੋਂ ਆਇਆ? ਪੰਜਾਬੀ ਪਹਿਰਾਵੇ ਤੇ ਪ੍ਰਭਾਵਸ਼ਾਲੀ ਅਸਰ ਹੈ। ਤਾਂ ਕਿਹੜੀ ਚੀਜ਼ ਦਾ ਪ੍ਰਭਾਵਸ਼ਾਲੀ ਅਸਰ ਆ ਪੰਜਾਬੀ ਪਹਿਰਾਵੇ ਤੇ? ਹਿੰਦੂ ਮੱਤ ਦਾ, ਸਿੱਖ ਮੱਤ ਦਾ, ਬੁੱਧ ਮੱਤ ਦਾ ਜਾਂ ਇਸਲਾਮ ਦਾ? ਤਾਂ ਪੰਜਾਬੀ ਪਹਿਰਾਵੇ 'ਚ ਸਾਡੇ ਕੀ ਆ, ਸਾਡੇ ਕੀ ਮਤਲਬ ਜਿਹੜੇ ਮਤਲਬ ਫੀਮੇਲ ਦਾ ਉਹ ਹੈਗਾ ਸਾਡੇ ਸੂਟ, ਤਾਂ ਇਹ ਵੀ ਸਾਡਾ ਇਸਲਾਮ ਤੋਂ ਆਉਂਦਾ, ਕਿਉਂਕਿ ਆਪਣੇ ਤਾਂ ਪਹਿਲਾਂ ਘੱਗਰਾ ਸੀਗਾ ਨਾ, ਤੇ ਜਿਹੜਾ ਕੁੜਤਾ ਪਜਾਮਾ ਤੇ ਪੱਗ ਆ ਇਹ ਵੀ ਸਾਡੀ ਇਸਲਾਮ ਧਰਮ ਤੋਂ ਆਉਂਦੀ ਹੈ, ਸੌਰੀ ਇਸਲਾਮ ਤੋਂ ਆਉਂਦੀ ਆ। ਅਲੋਣੀਆਂ ਕਿਸ ਦਾ ਗੀਤ ਹੈ? ਜਨਮ ਦਾ, ਵਿਆਹ ਦਾ, ਨਾਮਕਰਨ ਦਾ ਜਾਂ ਮਰਨ ਦਾ? ਤੇ ਆਪਾਂ ਵੇਖਿਆ ਸੀ ਅਲੋਣੀਆਂ ਤੇ ਕੀਰਨੇ, ਅਲੋਣੀਆਂ ਤੇ ਕੀਰਨੇ ਹੈਗੇ ਨੇ ਖੁੱਲੇ ਕਾਵਿ ਰੂਪ, ਤਾਂ ਇਹ ਹੈਗੇ ਨੇ ਮਰਨ ਨਾਲ ਸੰਬੰਧ ਕਾਵਿ ਰੂਪ। ਪੋਹ ਰਿੱਧੀ ਮਾਘ ਖਾਧੀ ਅਖਾਣ ਦਾ ਸੰਬੰਧ ਹੈ, ਤਾਂ ਇਹ ਕਿਹਦੇ ਨਾਲ ਸੰਬੰਧ ਆ? ਸਾਉਣ ਨਾਲ, ਵਿਸਾਖੀ ਨਾਲ, ਤੀਆਂ ਨਾਲ ਜਾਂ ਲੋਹੜੀ ਨਾਲ? ਤਾਂ ਇਹਦਾ ਹੁੰਦਾ ਆਪਣਾ ਲੋਹੜੀ ਨਾਲ। ਲੋਕ ਸਾਹਿਤ ਦਾ ਸੰਬੰਧ ਹੈ ਲੋਕਧਾਰਾ ਨਾਲ, ਸੱਭਿਆਚਾਰ ਨਾਲ, ਸਾਹਿਤ ਨਾਲ ਜਾਂ ਧਰਮ ਨਾਲ? ਤਾਂ ਲੋਕ ਸਾਹਿਤ ਆਪਾਂ ਪਿੱਛੇ ਦੇਖਿਆ, ਲੋਕ ਸਾਹਿਤ ਦਾ ਸੰਬੰਧ ਹੈਗਾ ਸਾਡਾ ਲੋਕਧਾਰਾ ਨਾਲ। ਸਾਹਿਤ ਜਿੱਥੇ ਆਪਾਂ ਨੂੰ ਲੇਖਕ ਦਾ ਨਾਮ ਪਤਾ ਕਿ ਨਾਨਕ ਸਿੰਘ ਦੇ ਨਾਵਲ, ਅੰਮ੍ਰਿਤਾ ਪ੍ਰੀਤਮ ਦੇ ਨਾਵਲ, ਓਕੇ, ਧਰਮ ਦਾ ਨਹੀਂ ਆ ਸਕਦਾ ਇੱਥੇ, ਤੇ ਇਹਦਾ ਸੰਬੰਧ ਹੈਗਾ ਪੁੱਤ ਲੋਕਧਾਰਾ ਨਾਲ। ਇਹ ਤੁਹਾਡਾ ਪੀ ਵਾਈ ਕਿਊ ਸੀਗਾ। ਸਾਹਿਤ ਕੀ ਹੈ? ਜੇ ਇਕੱਲਾ ਪੁੱਛ ਲੈਣ ਸਾਹਿਤ ਕੀ ਹੈ, ਤਾਂ ਕੋਈ ਵੀ ਜਦੋਂ ਕੋਈ ਵੀ ਰਚਨਾ ਕਰਦਾ ਉਹਦੇ ਵਿੱਚ ਕੋਈ ਨਾ ਕੋਈ ਕਲਾ ਹੁੰਦੀ ਹੈ ਨਾ, ਤਾਂ ਸਾਹਿਤ ਕੀ ਹੈ? ਇੱਕ ਕਲਾ। ਇਹ ਬੁੱਕ ਦਾ ਨਾਮ ਆ ਲੋਕ ਧਰਮ ਦਾ ਲੇਖਕ ਕੌਣ ਹੈ? ਤਾਂ ਇਹ ਬੁੱਕ ਜਿਹੜੀ ਲੋਕ ਧਰਮ, ਇਹਦਾ ਲੇਖਕ ਕੌਣ ਆ? ਤਾਂ ਇਹਦਾ ਲੇਖਕ ਹੈਗਾ, ਇਹਨਾਂ ਦਾ ਕੰਮ ਹੈਗਾ ਬਹੁਤ ਜ਼ਿਆਦਾ ਸਾਡਾ ਲੋਕਧਾਰਾ 'ਚ ਸਾਨੂੰ ਇਹਨਾਂ ਦਾ ਕੰਮ ਮਿਲਦਾ, ਵਣਜਾਰਾ ਬੇਦੀ ਇਹਦਾ ਆਨਸਰ ਆਊਗਾ। ਤੇ ਜੇ ਕਿ ਸਿੰਪਲ ਪੁੱਛ ਲੈਣ ਕਿ ਲੋਕਧਾਰਾ ਸ਼ਬਦ ਕਿਹਨੇ ਦਿੱਤਾ ਸਾਡੇ, ਤਾਂ ਉਹ ਵੀ ਸਾਡਾ ਦਿੱਤਾ ਵਣਜਾਰਾ ਬੇਦੀ ਨੇ। ਤੇ ਇਹਨਾਂ ਦਾ ਕੰਮ, ਇਹਨਾਂ ਦਾ ਖੇਤਰ ਕਿਹੜਾ ਸੀਗਾ? ਇਹਨਾਂ ਦਾ ਖੇਤਰ ਵੀ ਲੋਕਧਾਰਾ ਦੇ ਵਿੱਚ ਰਿਸਰਚ ਕਰੀ ਹੈ, ਪੀ ਐਚ ਡੀ ਹੈ ਇਹ। ਪੰਜਾਬੀ ਸੱਭਿਆਚਾਰ ਦੇ ਨਾਮਕਰਨ ਦਾ ਸੰਬੰਧ ਹੈ, ਤਾਂ ਪੰਜਾਬੀ ਸੱਭਿਆਚਾਰ ਆਪਾਂ ਕਹਿੰਦੇ ਆ, ਤਾਂ ਇਹਦੇ ਨਾਮਕਰਨ ਜਿਹੜਾ ਹੋਇਆ ਇਹਦਾ ਕਿਸ ਦੇ ਨਾਲ ਸੰਬੰਧ ਆ? ਇਹਦਾ ਸੰਬੰਧ ਹੈਗਾ ਕਿਉਂਕਿ Punjab ਦੇ ਵਿੱਚ ਰਹਿਣ ਵਾਲੇ, Punjab ਦੇ ਵਿੱਚ ਰਹਿਣ ਵਾਲੇ ਲੋਕਾਂ ਦਾ ਸੱਭਿਆਚਾਰ ਦਾ ਨਾਮ ਕੀ ਆ? ਪੰਜਾਬੀ ਸੱਭਿਆਚਾਰ। ਤਾਂ ਇਹਦਾ ਸਿੰਪਲ ਆ ਪੁੱਤ, ਸੱਭਿਆਚਾਰ ਸਥਿਤੀ ਨਾਲ। ਜਿੱਦਾਂ ਦੀ ਵੈਸੇ ਵੀ ਸੱਭਿਆਚਾਰ ਹਮੇਸ਼ਾ ਹੀ ਜਿੱਦਾਂ ਦੀ ਸਾਡੀ ਜੀਓਗ੍ਰਾਫੀ ਹੋਊਗੀ, ਜਿੱਦਾਂ ਦਾ ਸਾਡੀਆਂ ਰੁੱਤਾਂ ਹੋਣਗੀਆਂ, ਰੁੱਤ ਸੱਭਿਆਚਾਰ ਦੇ ਵਿੱਚ ਕੀ ਆ ਗਿਆ? ਸਾਡਾ ਪਹਿਰਾਵਾ ਆ ਗਿਆ, ਮਤਲਬ ਜਿੱਦਾਂ ਦੀ ਸਾਡਾ ਮੌਸਮ ਹੋਊਗਾ ਉੱਦਾਂ ਦਾ ਸਾਡਾ ਪਹਿਰਾਵਾ ਆ ਜਾਊਗਾ, ਜਿੱਦਾਂ ਦੀ ਸਾਡੀ ਮਿੱਟੀ ਹੋਊਗੀ, ਮਿੱਟੀ ਤੋਂ ਜਿੱਦਾਂ ਦੀ ਫਸਲ ਹੋਊਗੀ, ਮਸਲ ਤੋਂ ਫਸਲ ਤੋਂ ਉੱਦਾਂ ਦਾ ਹੀ ਖਾਣਾ ਤਿਆਰ ਹੋ ਕੇ ਸਾਡੇ ਸੱਭਿਆਚਾਰ ਦੇ ਵਿੱਚ ਐਡ ਹੋ ਜਾਊਗਾ। ਤਾਂ ਪੰਜਾਬੀ ਸੱਭਿਆਚਾਰ ਭੂਗੋਲਿਕ ਸਥਿਤੀ ਨਾਲ ਸੰਬੰਧ ਆ।
ਸੱਭਿਆਚਾਰ ਅਤੇ ਪੰਜਾਬੀ ਸੱਭਿਆਚਾਰ ਬੁੱਕ ਦਾ ਕਰਤਾ ਕੌਣ ਆ? ਤਾਂ ਇਹ ਬਹੁਤ ਵਾਰੀ ਪੁੱਛਿਆ ਹੋਇਆ, ਸੱਭਿਆਚਾਰ ਅਤੇ ਪੰਜਾਬੀ ਸੱਭਿਆਚਾਰ ਬੁੱਕ, ਤਾਂ ਗੁਰਬਖਸ਼ ਸਿੰਘ। ਇਹਨਾਂ ਦਾ ਕੰਮ ਹੈਗਾ ਸੱਭਿਆਚਾਰ ਤੇ। ਵੈਸੇ ਇਹਨਾਂ ਨੇ ਕਹਾਣੀਆਂ ਵੀ ਰਚੀਆਂ, ਬਟ ਇਹਨਾਂ ਦੀ ਜਿਹੜੀ ਪਛਾਣ ਬਣੀ ਉਹ ਸੱਭਿਆਚਾਰ ਤੇ ਰਿਸਰਚ ਹੈ ਇਹਨਾਂ ਦੀ। ਬੰਜਾਰਾ ਬੇਦੀ ਲੋਕਧਾਰਾ ਤੇ ਆ, ਤੇ ਇੱਕ ਨਹਾਰ ਸਿੰਘ, ਤਾਂ ਉਹਨਾਂ ਦਾ ਵੀ ਹੈਗਾ ਲੋਕਧਾਰਾ ਤੇ ਕੰਮ। ਕਾਫੀ ਕਾਵਿ ਰੂਪ ਪ੍ਰਸਿੱਧ ਹੈ, ਤਾਂ ਕਾਫੀ ਕਾਵਿ ਰੂਪ ਗੁਰਬਾਣੀ ਵਿੱਚ, ਸੰਤ ਕਾਵਿ ਦੇ ਵਿੱਚ, ਸੂਫੀ ਕਾਵਿ ਵਿੱਚ, ਆਧੁਨਿਕ ਕਾਵਿ ਦੇ ਵਿੱਚ। ਤਾਂ ਇਹ ਹੈਗਾ ਪੁੱਤ ਸੂਫੀ ਕਾਵਿ। ਤਾਂ ਇਹ ਆਪਣਾ ਕਾਵਿ ਰੂਪ ਨਹੀਂ, ਇਹ ਸੂਫੀਆਂ ਨਾਲ ਆਉਂਦਾ ਆਪਣੇ Punjab ਦੇ ਵਿੱਚ। ਜਦੋਂ ਮੁਸਲਮਾਨ ਸੂਫੀ ਰਚਨਾਵਾਂ ਕਰਦੇ ਨੇ, ਉਹਨਾਂ ਦੇ ਨਾਲ ਆਇਆ ਸਾਡੇ Punjab ਜਾਂ ਪੰਜਾਬੀ ਸਾਹਿਤ ਦੇ ਵਿੱਚ। ਬਟ ਕਾਫੀ ਸਾਨੂੰ ਪੰਜਾਬੀ ਦੇ ਵਿੱਚ ਸਭ ਤੋਂ ਪਹਿਲਾਂ ਕਿਹਨਾਂ ਦੀ ਮਿਲਦੀ ਹੈ? ਗੁਰੂ ਨਾਨਕ ਦੇਵ ਦੀ। ਕਿਹੜੇ ਸੂਫੀ ਦੀ ਸਭ ਤੋਂ ਪਹਿਲਾਂ ਮਿਲਦੀ ਹੈ? ਸ਼ਾਹ ਹੁਸੈਨ ਦੀਆਂ ਸਾਨੂੰ ਸਭ ਤੋਂ ਪਹਿਲਾਂ ਕਾਫੀਆਂ ਮਿਲਦੀਆਂ ਨੇ, ਤੇ ਇਹਨਾਂ ਦੀਆਂ ਕਾਫੀਆਂ ਦੇ ਵਿੱਚ ਸਾਨੂੰ ਪੰਜਾਬੀ ਸੱਭਿਆਚਾਰ ਦੇ ਚਿੰਨ੍ਹ ਸਭ ਤੋਂ ਵੱਧ ਮਿਲਦੇ ਨੇ। ਤੇ ਸ਼ਾਹ ਹੁਸੈਨ ਦੀਆਂ ਕਾਫੀਆਂ ਦੇ ਵਿੱਚ ਪਹਿਲੀ ਵਾਰ ਪੰਜਾਬੀ ਸਾਹਿਤ ਦੇ ਵਿੱਚ ਪ੍ਰੇਮੀ ਪ੍ਰੇਮਿਕਾ ਦਾ ਆਪਾਂ ਨੂੰ ਬਿੰਬ ਮਿਲਦਾ। ਤਾਂ ਇਹ ਵਾਲ ਯਾਦ ਰੱਖਿਓ, ਕਾਫੀ ਕਾਵਿ ਰੂਪ ਦੀ ਵਰਤੋਂ ਕਰੀ ਗੁਰੂ ਨਾਨਕ ਦੇਵ ਨੇ, ਬਟ ਕਾਫੀ ਕਾਵਿ ਰੂਪ ਸੀਗਾ ਸੂਫੀ ਕਾਵਿ ਨਾਲ ਸੰਬੰਧ। ਤੇ ਜਿਹੜਾ ਬਾਰ ਕਾਵਿ ਆ, ਬਾਰ ਕਾਵਿ ਰੂਪ ਆ, ਇਹ ਹੈਗਾ ਪੰਜਾਬੀ ਕਾਵਿ ਰੂਪ, ਇਹ ਵੀ ਪਹਿਲਾਂ ਪੁੱਛਿਆ ਹੋਇਆ ਸੀਗਾ। ਹੇਠ ਲਿਖਿਆਂ ਵਿੱਚੋਂ ਕਿਹੜਾ ਸਹੀ ਹੈ? ਤਾਂ ਇਹ ਚਾਰ ਦੇ ਵਿੱਚੋਂ ਕਿਹੜਾ ਸਹੀ ਆ? ਬਾਬਾ ਫਰੀਦ, ਇਹਨਾਂ ਦੇ ਤਾਂ ਆਪਾਂ ਦੇਖਿਆ ਸੀ, ਇਹਨਾਂ ਦੇ ਸਾਨੂੰ ਸ਼ਬਦ ਤੇ ਸ਼ਲੋਕ ਮਿਲਦੇ ਨੇ। ਤਾਂ ਦਮੋਦਰ ਨੇ ਹੀਰ ਦਾ ਕਿੱਸਾ ਲਿਖਿਆ, ਸੱਸੀ ਪੁੰਨੂ ਨਹੀਂ ਲਿਖਿਆ ਹੋਇਆ। ਤਾਂ ਇਹਨਾਂ ਦੇ ਵਿੱਚ ਆਨਸਰ ਆਉਣਾ ਸੀ ਗੁਰੂ ਨਾਨਕ। ਗੁਰੂ ਨਾਨਕ ਦੇਵ ਦੀ ਰਚਨਾ ਸਿੱਧ ਗੋਸ਼ਟ ਕਿਹੜੇ ਰਾਗ ਦੇ ਵਿੱਚ ਹੈ? ਰਾਮਕਲੀ ਰਾਗ ਦੇ ਵਿੱਚ। ਨੰਗੇ ਪੈਰਾਂ ਦਾ ਸਫ਼ਰ ਸਵੈ ਜੀਵਨੀ ਹੈ। ਤਾਂ ਨੰਗੇ ਪੈਰਾਂ ਦਾ ਸਫ਼ਰ ਇਹ ਕਿੰਨਾ ਦੀ ਸਵੈ ਜੀਵਨੀ ਆ? ਦਲੀਪ ਕੌਰ ਦੀ, ਅੰਮ੍ਰਿਤਾ ਪ੍ਰੀਤਮ ਦੀ ਸਿੱਧੀ ਟਿਕਟਾ, ਪਰਬਜੋਤ ਦੀ, ਪਰਮਜੀਤ ਕੌਰ। ਤਾਂ ਨੰਗੇ ਪੈਰਾਂ ਦਾ ਸਫ਼ਰ ਹੈਗੀ ਆ ਦਲੀਪ ਕੌਰ ਟਿਵਾਣਾ ਦੀ। ਕਿਹੜੀ ਰਚਨਾ ਸਵੈ ਜੀਵਨੀ ਹੈ? ਤਾਂ ਇਹਨਾਂ ਦੇ ਵਿੱਚੋਂ ਇਹ ਰਚਨਾਵਾਂ ਦਿੱਤੀਆਂ, ਇਹਨਾਂ ਦੇ ਵਿੱਚੋਂ ਕਿਹੜੀ ਰਚਨਾ ਸਵੈ ਜੀਵਨੀ ਹੈ? ਇਹ ਵੀ ਪੀ ਵਾਈ ਕਿਊ ਆ ਪੁੱਤ। ਤਾਂ ਇਹਦੇ ਵਿੱਚੋਂ ਇਹ ਤੁਸੀਂ ਯਾਦ ਰੱਖਿਓ, ਚੋਲਾ ਟਾਕੀਆਂ ਵਾਲਾ, ਇਹ ਸਵੈ ਜੀਵਨੀ ਆ ਹਰਭਜਨ ਸਿੰਘ ਦੀ। ਆਪਾਂ ਮਤਲਬ ਮੰਡੇ ਤੋਂ ਬਾਅਦ ਆਪਾਂ ਥਿਊਰੀ ਕਰਾਂਗੇ ਤਾਂ ਇਹਨਾਂ ਦੀ ਰਚਨਾਵਾਂ ਕਰਾਂਗੇ, ਬਹੁਤ ਵਧੀਆ ਮਤਲਬ ਰਚਨਾਵਾਂ ਨੇ। ਸੁੰਦਰੀ ਦਾ ਇੱਕ ਨੋਵਲ ਆ ਭਾਈ ਵੀਰ ਸਿੰਘ ਦਾ ਹੀ, ਨਾ ਮਾਰੋ ਇੱਕ ਕਹਾਣੀ ਆ ਅਜੀਤ ਕੌਰ ਦੀ, ਤੇ ਇਹਦਾ ਲਿਖਦੇ ਸੀ ਆਪਣੇ ਨਾਟਕਕਾਰ ਨੇ। ਪੰਜਾਬੀ ਸਾਹਿਤ ਦਾ ਮੁੱਢ ਵੱਜਦਾ ਹੈ। ਤਾਂ ਪੰਜਾਬੀ ਸਾਹਿਤ ਦਾ ਮੁੱਢ ਅੱਠਵੀਂ ਨੌਵੀਂ ਸਦੀ ਦੇ ਵਿੱਚ, ਚੌਦਵੀਂ ਪੰਦਰਵੀਂ ਸਦੀ ਦੇ ਵਿੱਚ, ਗਿਆਰ੍ਹਵੀਂ ਬਾਰ੍ਹਵੀਂ ਸਦੀ ਦੇ ਵਿੱਚ, ਸਤਾਰ੍ਹਵੀਂ ਅਠਾਰ੍ਹਵੀਂ ਸਦੀ ਦੇ ਵਿੱਚ। ਇਹਦਾ ਸੁਨਹਿਰੀ ਕਾਲ ਕਿਹਾ ਜਾਂਦਾ ਪੰਜਾਬੀ ਸਾਹਿਤ ਦਾ ਇਹ ਵਾਲੇ ਟਾਈਮ ਨੂੰ ਦਾ। ਤਾਂ ਇਹਨਾਂ ਦਾ ਮੁੱਢ ਵੱਜਦਾ ਅੱਠਵੀਂ ਨੌਵੀਂ ਸਦੀ ਦੇ ਵਿੱਚ ਨਾਥ ਜੋਗੀਆਂ ਤੋਂ, ਨਾਥ ਜੋਗੀਆਂ ਤੋਂ ਮੁੱਢ ਵੱਜਿਆ ਪੰਜਾਬੀ ਸਾਹਿਤ ਦਾ ਅੱਠਵੀਂ ਨੌਵੀਂ ਸਦੀ ਦੇ ਵਿੱਚ। ਤੇ ਪੰਜਾਬੀ ਸਾਹਿਤ ਦੇ ਪਹਿਲੇ ਕਵੀ ਬਾਬਾ ਫਰੀਦ ਨੇ, ਪੰਜਾਬੀ ਸਾਹਿਤ ਦੇ ਆਧੁਨਿਕ ਕਵੀ ਭਾਈ ਵੀਰ ਸਿੰਘ ਨੇ, ਪੰਜਾਬੀ ਨੌ।